ਉਹਦੇ ਵਿੱਚ ਸਰਕਾਰੀ ਅਦਾਰਿਆਂ ਦੀਆਂ ਖਾਲੀ ਪਈਆਂ ਥਾਵਾਂ ਦੇ ਉੱਤੇ ਪੰਚਾਇਤ ਵਿਭਾਗ ਮੇਨ ਮੁੱਖ ਤੌਰ ਤੇ, ਸਿੱਖਿਆ ਵਿਭਾਗ, ਖੇਤੀਬਾੜੀ।
ਹਵਾ ਮਿਲਣੀ, ਨਾ ਹੀ ਸਾਨੂੰ ਪਾਣੀ। ਨਾ ਹੀ ਸਾਨੂੰ ਹਵਾ ਮਿਲਣੀ, ਨਾ ਹੀ ਸਾਨੂੰ ਪਾਣੀ। ਰੁੱਖ ਲਗਾਵੋ ਲੋਕੋ, ਨਹੀਂ ਤੇ ਹੋ ਜੂ ਖਤਮ ਕਹਾਣੀ। ਰੁੱਖ ਲਗਾਵੋ ਲੋਕੋ, ਨਹੀਂ ਤੇ ਹੋ ਜੂ ਖਤਮ ਕਹਾਣੀ।
ਅਸੀਂ ਰੋਪੜ ਵਣ ਮੰਡਲ ਅਫਸਰ ਆਫਿਸ ਦਫ਼ਤਰ ਵਿਖੇ ਖੜ੍ਹੇ ਹਾਂ, ਜਿੱਥੇ ਅੱਜ ਸਾਡਾ ਇੱਕ ਕਲਾਕਾਰ ਸਰਵਣ ਫਰਜ਼ੀ, ਜਿਨ੍ਹਾਂ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਜਿਹੜਾ ਲੋਕਾਂ ਨੂੰ ਸੁਨੇਹਾ ਦਿੱਤਾ ਗਿਆ ਹੈ ਕਿ ਰੁੱਖ ਲਗਾਓ ਲੋਕੋ, ਰੁੱਖ। ਅੱਜ ਸਾਡੇ ਜਿਹੜੇ ਦਰਖਤ ਜਿਹੜੇ ਘਟਦੇ ਜਾ ਰਹੇ ਨੇ, ਉਸ ਦੇ ਕਾਰਨ ਜਿਹੜਾ ਪਰਿਆਵਰਨ ਜਿਹੜਾ ਖਤਮ ਹੁੰਦਾ ਜਾ ਰਿਹਾ ਹੈ। ਇਸ ਟਾਈਮ ਨਾ ਵਰਖਾ ਹੋ ਰਹੀਆਂ ਤੇ ਨਾ ਹੀ ਮੌਸਮ ਸਹੀ ਹੋ ਰਿਹਾ, ਜਿਸ ਨੂੰ ਲੈ ਕੇ ਅੱਜ ਸਾਡੇ ਇਸ ਦਫ਼ਤਰ ਦੇ ਵਿੱਚ ਇੱਕ ਵਿਸ਼ੇਸ਼ ਉਪਰਾਲਾ ਜਿਹੜਾ ਸਾਡੇ ਸਰਵਣ ਫਰਜ਼ੀ ਵੱਲੋਂ ਕੀਤਾ ਗਿਆ ਤੇ ਜਿਨ੍ਹਾਂ ਨੂੰ ਅੱਜ ਸਾਡੇ ਰੋਪੜ ਜ਼ਿਲ੍ਹੇ ਦੇ ਵਣ ਮੰਡਲ ਅਫਸਰ ਵੱਲੋਂ ਅੱਜ ਹਰਜਿੰਦਰ ਸਿੰਘ ਜੀ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਸਰ, ਅੱਜ ਦਾ ਜਿਹੜਾ ਕਿਵੇਂ ਲੱਗਿਆ ਤੁਹਾਨੂੰ ਇਹਨਾਂ ਦਾ ਉਪਰਾਲਾ ਜਿਹੜਾ ਕਲਾਕਾਰ ਤੁਹਾਡੇ?
ਸਭ ਤੋਂ ਪਹਿਲਾਂ ਮੈਂ ਆਪ ਜੀ ਦਾ ਬਹੁਤ ਧੰਨਵਾਦ ਕਰਦਾ ਜੀ, ਤੁਸੀਂ ਇੱਥੇ ਦਫ਼ਤਰ ਪਹੁੰਚੇ ਹੋ ਤੇ ਜੋ ਸਰਵਣ ਫਰਜ਼ੀ ਜੀ ਵੱਲੋਂ ਇਹ ਬਹੁਤ ਹੀ ਇੱਕ ਵਧੀਆ ਉਪਰਾਲਾ ਕੀਤਾ ਗਿਆ ਜੀ, ਵਾਤਾਵਰਨ ਪ੍ਰਤੀ, ਰੁੱਖਾਂ ਪ੍ਰਤੀ, ਰੁੱਖਾਂ ਨੂੰ ਬਚਾਉਣ ਲਈ ਔਰ ਜੰਗਲੀ ਜੀਵਾਂ ਨੂੰ ਬਚਾਉਣ ਲਈ ਇਹ ਜੋ ਇਸ ਤਰ੍ਹਾਂ ਦਾ ਉਪਰਾਲਾ ਹੈ, ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਇਹਨਾਂ ਦਾ, ਕਿਉਂਕਿ ਅੱਜ ਜੋ ਸਮੇਂ ਦੀ ਲੋੜ ਹੈ ਉਹ ਇਹ ਹੈ ਵੀ ਕਿਉਂਕਿ ਗਲੋਬਲ ਵਾਰਮਿੰਗ ਬਹੁਤ ਜ਼ਿਆਦਾ ਹੋ ਰਹੀ ਹੈ, ਧਰਤੀ ਦਾ ਤਾਪਮਾਨ ਬਹੁਤ ਜ਼ਿਆਦਾ ਵੱਧ ਰਿਹਾ ਹੈ। ਉਹਦੇ ਲਈ ਅਸੀਂ ਜੇ ਆਪਣਾ ਕੁਝ ਨਾ ਕੁਝ ਕੰਟਰੀਬਿਊਟ ਨਹੀਂ ਕਰਾਂਗੇ ਤਾਂ ਜਾਂ ਆਉਣ ਵਾਲੀ ਜਨਰੇਸ਼ਨਸ ਨੂੰ ਇਹਦਾ ਬਹੁਤ ਉਹਦੇ ਲਈ ਖਮਿਆਜਾ ਭੁਗਤਣਾ ਪਏਗਾ। ਤੇ ਇਹ ਜੋ ਹੁਣ ਜੋ ਜੁਲਾਈ ਦਾ ਮਹੀਨਾ ਚੱਲ ਰਿਹਾ, ਮੌਨਸੂਨ ਸੀਜ਼ਨ ਦਾ ਸਮਾਂ ਚੱਲ ਰਿਹਾ ਹੈ, ਇਹਦੇ ਵਿੱਚ ਅਸੀਂ ਦੇਖਦੇ ਹਾਂ ਕਿ ਹਰ ਸਾਲ ਹੀ ਜੁਲਾਈ ਅਗਸਤ ਦੇ ਮਹੀਨੇ ਦੇ ਦੌਰਾਨ ਇਹ ਪਲਾਂਟੇਸ਼ਨ ਦਾ ਸਮਾਂ ਹੈ, ਮੌਨਸੂਨ ਦਾ ਸਮਾਂ, ਜੋ ਵਰਖਾ ਹੁੰਦੀ ਹੈ, ਇਹ ਸਭ ਤੋਂ ਢੁਕਵਾਂ ਸਮਾਂ ਹੈ ਪੌਦੇ ਲਗਾਉਣ ਦਾ ਹੈਗਾ। ਔਰ ਜ਼ਿਲ੍ਹੇ ਦੇ ਵਿੱਚ ਵੀ ਜ਼ਿਲ੍ਹਾ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਅਸੀਂ ਪੂਰੇ ਇੱਕ ਪਲਾਂਟੇਸ਼ਨ ਦੀ ਮੁਹਿੰਮ ਚਲਾਈ ਹੋਈ ਹੈ, ਜਿਸ ਦੇ ਵਿੱਚ ਜ਼ਿਲ੍ਹੇ ਦੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਔਰ ਸਾਰੇ ਹੀ ਜ਼ਿਲ੍ਹੇ ਦੇ ਅਧਿਕਾਰੀ ਸਾਹਿਬਾਨ ਇਸ ਦੇ ਵਿੱਚ ਪੂਰਨ ਸਹਿਯੋਗ ਦੇ ਰਹੇ ਹਨ। ਇਹਦੇ ਵਿੱਚ ਵਿਭਾਗ ਵੱਖ-ਵੱਖ ਵਿਭਾਗਾਂ ਵੱਲੋਂ ਜੋ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਸਾਰਿਆਂ ਨੂੰ ਹੀ ਇਹਦੇ ਵਿੱਚ ਸ਼ਾਮਲ ਕੀਤਾ ਗਿਆ ਹੈ। ਅਸੀਂ ਇੱਥੇ 14 ਲੱਖ ਦੇ ਕਰੀਬ ਅਸੀਂ ਪਲਾਂਟੇਸ਼ਨ ਕਰ ਰਹੇ ਹਾਂ। ਉਹਦੇ ਵਿੱਚ ਸਰਕਾਰੀ ਅਦਾਰਿਆਂ ਦੀਆਂ ਖਾਲੀ ਪਈਆਂ ਥਾਵਾਂ ਦੇ ਉੱਤੇ ਪੰਚਾਇਤ ਵਿਭਾਗ ਮੇਨ ਮੁੱਖ ਤੌਰ ਤੇ, ਸਿੱਖਿਆ ਵਿਭਾਗ, ਖੇਤੀਬਾੜੀ ਵਿਭਾਗ, ਮਿਊਨਿਸਪਲ ਕਮੇਟੀਜ਼ ਔਰ ਹੋਰ ਸਾਰੇ ਹੀ, ਸਿਹਤ ਵਿਭਾਗ ਹੈ, ਇਸੇ ਤਰ੍ਹਾਂ ਜਿਤਨੇ ਵੀ ਵਿਭਾਗ ਹਨ, ਸਾਰਿਆਂ ਦਾ ਸਹਿਯੋਗ ਹੈ। ਇਹਦੇ ਵਿੱਚ ਵਿਭਾਗੀ ਤੌਰ ਦੇ ਉੱਤੇ ਵੀ ਜੋ ਸਾਡੀਆਂ ਵਿਭਾਗੀ ਸਕੀਮਾਂ ਹਨ ਔਰ ਇਸ ਤੋਂ ਇਲਾਵਾ ਨਰੇਗਾ ਸਕੀਮ ਅਧੀਨ ਵੀ ਕੰਮ ਕਰਵਾਏ ਜਾ ਰਹੇ ਹਨ ਪੰਚਾਇਤਾਂ ਦੇ ਰਾਹੀਂ। ਔਰ ਇਸੇ ਤਰ੍ਹਾਂ ਕਿਸਾਨਾਂ ਦੇ ਲਈ ਵੀ ਇੱਕ ਸਕੀਮ ਹੈ। ਕਿਸਾਨਾਂ ਨੂੰ ਜੋ ਆਪਣੇ ਖੇਤਾਂ ਵਿੱਚ ਪੌਦੇ ਲਗਾਉਂਦੇ ਹਨ, ਉਹਨਾਂ ਨੂੰ ਸਰਕਾਰ ਵੱਲੋਂ 30 ਰੁਪਏ ਪ੍ਰਤੀ ਪੌਦਾ ਦੇ ਹਿਸਾਬ ਨਾਲ ਸਬਸਿਡੀ ਦਿੱਤੀ ਜਾਂਦੀ ਹੈ। ਜਿੰਨੇ ਵੀ ਉਹ ਪੌਦੇ ਆਪਣੇ ਖੇਤ ਦੇ ਵਿੱਚ ਲਗਾਉਂਦੇ ਆ, ਉਹਨਾਂ ਨੂੰ 30 ਰੁਪਏ ਦੇ ਹਿਸਾਬ ਨਾਲ ਉਹਨਾਂ ਨੂੰ ਸਬਸਿਡੀ ਵਿਭਾਗ ਵੱਲੋਂ ਦਿੱਤੀ ਜਾ ਰਹੀ ਹੈ। ਮੈਂ ਮਾਨਯੋਗ ਕਿਸਾਨਾਂ ਨੂੰ ਵੀ ਅਪੀਲ ਕਰਾਂਗਾ ਕਿ ਉਹ ਵੀ ਵੱਧ ਤੋਂ ਵੱਧ ਪੌਦੇ ਲਗਾਉਣ, ਸਰਕਾਰ ਦੀ ਇਸ ਜੋ ਸਕੀਮ ਦਾ ਉਹ ਲਾਭ ਉਠਾਉਣ। ਇਸੇ ਤਰ੍ਹਾਂ ਅਸੀਂ ਸਾਰੇ ਹੀ ਮਿਲ ਜੁਲ ਕੇ ਜੇਕਰ ਇਸ ਦੇ ਵਿੱਚ ਸਹਿਯੋਗ ਦੇਵਾਂਗੇ ਤਾਂ ਇਹ ਅਸੀਂ ਇਸ ਨੂੰ ਆਪਣੇ ਜ਼ਿਲ੍ਹੇ ਨੂੰ ਪੂਰਾ ਹਰਿਆ ਭਰਿਆ ਬਣਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਔਰ ਸਹਿਯੋਗ ਦੇਵਾਂਗੇ।
ਇੱਕ ਮੈਂ ਦੇਖ ਰਿਹਾ ਤੁਹਾਡੇ ਜੀ ਬੜੀ ਵਧੀਆ ਤੁਸੀਂ ਛਾਪੀ ਹੋਈ ਹੈ।
ਜੀ।
ਇਹਦੇ ਬਾਰੇ ਜਰਾ ਜਾਣਕਾਰੀ ਦੇ ਦਿਓ।
ਇਹ ਸਾਡੇ ਵੱਲੋਂ ਇੱਕ ਜ਼ਿਲ੍ਹੇ ਦੇ ਵਿੱਚ ਉਪਰਾਲਾ ਕੀਤਾ ਗਿਆ ਸੀ, ਜਿਸ ਨੂੰ ਕਿ ਸਾਰੇ ਹੀ ਅਫੀਸਰ ਸਾਹਿਬਾਨ ਸਰਕਾਰ ਵੱਲੋਂ ਵੀ ਸਰਾਹਿਆ ਗਿਆ ਹੈ। ਇਹਦੇ ਵਿੱਚ ਇਹ ਸੀਗਾ ਕਿ ਜੋ ਸਾਡੇ ਵੱਖ-ਵੱਖ ਵਿਭਾਗਾਂ ਨੂੰ ਅਸੀਂ ਪਲਾਂਟੇਸ਼ਨ ਦਾ ਜੋ ਇਹ ਟੀਚਾ ਦਿੱਤਾ ਗਿਆ ਹੈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ, ਉਹਦੇ ਲਈ ਕਿ ਕਿਸੇ ਨੂੰ ਕੋਈ ਔਕੜ ਪੇਸ਼ ਨਾ ਆਵੇ, ਉਹਦੇ ਲਈ ਅਸੀਂ ਇਹ ਇੱਕ ਛੋਟਾ ਪੈਂਫਲੇਟ ਤਿਆਰ ਕੀਤਾ ਹੈ, ਜਿਹਦੇ ਵਿੱਚ ਪੌਦਾ ਲਗਾਉਣ ਦੀ ਵਿਧੀ ਜੋ ਹੈ ਉਹ ਦੱਸੀ ਗਈ ਹੈ ਕਿ ਕਿਸ ਤਰ੍ਹਾਂ ਅਸੀਂ ਪੌਦਾ ਲਗਾਉਣ ਤੋਂ ਪਹਿਲਾਂ ਉਸ ਦੀ ਤਿਆਰੀ ਕਰਨੀ ਹੈ, ਟੋਆ ਕਿਸ ਤਰ੍ਹਾਂ ਪੁੱਟਣਾ, ਉਹਦਾ ਸਾਈਜ਼ ਕੀ ਹੈ ਔਰ ਉਸ ਤੋਂ ਬਾਅਦ ਉਹਦੇ ਵਿੱਚ ਕਿਸ ਤਰ੍ਹਾਂ ਮਿੱਟੀ, ਖਾਦ ਮਿਕਸ ਕਰਨੀ ਹੈ ਔਰ ਪੌਦੇ ਨੂੰ ਬਿਮਾਰੀਆਂ ਤੋਂ ਬਚਾਉਣ ਲਈ ਦਵਾਈ ਦੀ ਵਰਤੋਂ ਕਰਨੀ ਹੈ, ਉਸ ਦੇ ਵਿੱਚ ਪਾਣੀ ਪਾਉਣਾ ਹੈ, ਉਸ ਦੀ ਗੋਡੀ ਕਰਨੀ ਹੈ, ਸਾਂਭ ਸੰਭਾਲ ਕਰਨੀ ਹੈ, ਤਾਂ ਕਿ ਪੌਦਾ ਲਗਾ ਕੇ ਉਸ ਨੂੰ ਬਚਾਇਆ ਵੀ ਜਾ ਸਕੇ, ਉਸ ਦੀ ਸਾਂਭ ਸੰਭਾਲ ਕੀਤੀ ਜਾ ਸਕੇ। ਇਹ ਇੱਕ ਵਿਧੀ ਇਹਦੇ ਵਿੱਚ ਸੰਖੇਪ ਰੂਪ ਦੇ ਵਿੱਚ ਲਿਖੀ ਗਈ ਹੈ। ਇਸ ਤੋਂ ਇਲਾਵਾ ਜ਼ਿਲ੍ਹੇ ਦੇ ਵਿੱਚ ਜੋ ਸਾਡੀਆਂ 16 ਨਰਸਰੀਆਂ ਹਨ, ਉਹਨਾਂ ਨਰਸਰੀਆਂ ਦੀ ਲੋਕੇਸ਼ਨ ਕੀ ਹੈ, ਕਿੱਥੇ ਕਿੱਥੇ ਉਹ ਨਰਸਰੀ ਹੈਗੀ ਹੈ। ਚਾਰ ਰੇਂਜਾਂ ਹਨ ਸਾਡੇ ਡਿਵੀਜ਼ਨ ਦੇ ਵਿੱਚ ਔਰ ਉਹਨਾਂ ਚਾਰ ਰੇਂਜਾਂ ਦੇ ਵਿੱਚ ਤਿੰਨ ਤਿੰਨ, ਚਾਰ ਚਾਰ ਨਰਸਰੀਆਂ ਨੇ। ਉਸ ਨਰਸਰੀ ਦਾ ਇੰਚਾਰਜ ਵਣ ਗਾਰਡ ਔਰ ਉਸ ਦਾ ਮੋਬਾਈਲ ਨੰਬਰ ਕੀ ਹੈ, ਉਹ ਇਸ ਪੈਂਫਲੇਟ ਦੇ ਵਿੱਚ ਦਿੱਤਾ ਗਿਆ ਹੈ ਔਰ ਇਸ ਦੇ ਪਿੱਛੇ ਉਸ ਦੀ GPS JIO coordinates ਵੀ ਦਿੱਤੇ ਗਏ ਹਨ, ਤਾਂ ਕਿ ਉਸ ਦੀ ਲੋਕੇਸ਼ਨ ਵੀ ਅਸੀਂ ਆਪਣੇ ਫੋਨ ਦੇ ਮਾਧਿਅਮ ਦੇ ਰਾਹੀਂ ਪਤਾ ਕਰਕੇ ਉਸ ਥਾਂ ਦੇ ਉੱਤੇ ਮੌਕੇ ਤੇ ਪਹੁੰਚ ਸਕਦੇ ਹਾਂ। ਇਸ ਤਰ੍ਹਾਂ ਇਹ ਇੱਕ ਸਹੂਲਤ ਦੇ ਲਈ ਇਹ ਇੱਕ ਉਪਰਾਲਾ ਕੀਤਾ ਗਿਆ ਹੈ ਵਣ ਮੰਡਲ ਰੂਪਨਗਰ ਵੱਲੋਂ, ਜਿਸ ਨੂੰ ਕਿ ਸਾਰੇ ਹੀ ਵਿਭਾਗਾਂ ਵੱਲੋਂ ਸਰਾਹਿਆ ਗਿਆ ਹੈ, ਤਾਂ ਕਿ ਕਿਸੇ ਨੂੰ ਵੀ ਪੌਦੇ ਕਲੈਕਟ ਕਰਨ ਦੇ ਲਈ ਕੋਈ ਕਿਸੇ ਕਿਸਮ ਦੀ ਔਕੜ ਪੇਸ਼ ਨਾ ਆਵੇ, ਇਸ ਲਈ ਇਹ ਤਿਆਰ ਕੀਤਾ ਗਿਆ ਹੈ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਵਧੀਆ।
Thank you. ਆਪ ਜੀ ਦਾ ਬਹੁਤ
ਬਾਕੀ RTV ਦਾ ਜਿਨ੍ਹਾਂ ਨੇ ਇਹ ਉਪਰਾਲਾ ਸਾਰਾ ਕੀਤਾ ਹੈ। ਸੋ ਮੈਂ ਤਾਂ ਇਹੀ ਕਹੂੰਗਾ ਦਰਸ਼ਕਾਂ ਨੂੰ ਕਿ ਵੱਧ ਤੋਂ ਵੱਧ ਰੁੱਖ ਲਗਾਓ, ਕਿਉਂਕਿ ਜਿਹੜਾ ਸਮਾਂ ਬੜਾ ਭਿਆਨਕ ਆ ਰਿਹਾ ਅੱਗੇ ਅੱਗੇ। ਨਾ ਹੀ ਸਾਨੂੰ ਹਵਾ ਮਿਲਣੀ, ਨਾ ਹੀ ਸਾਨੂੰ ਪਾਣੀ। ਰੁੱਖ ਲਗਾਵੋ ਲੋਕੋ, ਨਹੀਂ ਤੇ ਹੋ ਜੂ ਖਤਮ ਕਹਾਣੀ। ਸੋ ਇੰਨਾ ਕੁਝ ਹੀ।
ਬਹੁਤ ਵਧੀਆ ਜੀ, ਬਹੁਤ ਵਧੀਆ ਤੁਹਾਡਾ ਉਪਰਾਲਾ, ਅੱਗੇ ਨੂੰ ਵੀ ਇਸ ਤਰ੍ਹਾਂ ਦੇ ਉਪਰਾਲੇ
ਹੋ ਜੂ ਖਤਮ ਕਹਾਣੀ, ਹੋ ਜੂ ਖਤਮ ਕਹਾਣੀ ਬੰਦਿਆ, ਹੋ ਜੂ ਖਤਮ ਕਹਾਣੀ। ਤੜਫ ਤੜਫ ਕੇ ਕਿਧਰੇ ਸਾਨੂੰ ਮਰਨਾ ਨਾ ਪੈ ਜਾਵੇ, ਧਰਤੀ ਮਾਂ ਨੂੰ ਸੋਕੇ ਦੇ ਨਾਲ ਸੜਨਾ ਨਾ ਪੈ ਜਾਵੇ। ਓ ਤੜਫ ਤੜਫ ਕੇ ਕਿਧਰੇ ਸਾਨੂੰ ਮਰਨਾ ਨਾ ਪੈ ਜਾਵੇ, ਧਰਤੀ ਮਾਂ ਨੂੰ ਸੋਕੇ ਦੇ ਨਾਲ ਸੜਨਾ ਨਾ ਪੈ ਜਾਵੇ। ਫਸਲਾਂ ਨਸਲਾਂ ਬਚ ਜਾਊ ਜੇ ਕਦਰ ਰੁੱਖਾਂ ਦੀ ਜਾਣੀ। ਫਸਲਾਂ ਨਸਲਾਂ ਬਚ ਜਾਊ ਜੇ ਕਦਰ ਰੁੱਖਾਂ ਦੀ ਜਾਣੀ। ਰੁੱਖ ਲਗਾਵੋ ਲੋਕੋ, ਨਹੀਂ ਤੇ ਹੋ ਜੂ ਖਤਮ ਕਹਾਣੀ। ਰੁੱਖ ਲਗਾਵੋ ਲੋਕੋ, ਨਹੀਂ ਤੇ ਹੋ ਜੂ ਖਤਮ ਕਹਾਣੀ। ਜਨਮ ਤੋਂ ਲੈ ਕੇ ਮਰਨੇ ਤੱਕ ਇਹ ਸਾਥ ਨਿਭਾਉਂਦੇ ਨੇ। ਹੱਸਣ ਖੇਡਣ ਜੀਵ ਇਹਨਾਂ ਕੋਲ, ਇਹ ਇਹੋ ਚਾਹੁੰਦੇ ਨੇ।
ਜਨਮ ਤੋਂ ਲੈ ਕੇ ਮਰਨੇ ਤੱਕ ਇਹ ਸਾਥ ਨਿਭਾਉਂਦੇ ਨੇ। ਹੱਸਣ ਖੇਡਣ ਜੀ ਵੀ ਇਹਨਾਂ ਕੋਲ ਇਹ ਇਹੀਓ ਚਾਹੁੰਦੇ ਨੇ। ਲੱਖ ਆਸਰਾ ਪੰਛੀਆਂ ਨੂੰ ਜੋ ਬਹਿਣ ਇਹਨਾਂ ਦੀ ਛਾਵੀਂ। ਲੱਖ ਆਸਰਾ ਪੰਛੀਆਂ ਨੂੰ ਜੋ ਬਹਿਣ ਇਹਨਾਂ ਦੀ ਛਾਵੀਂ। ਰੁੱਖ ਲਗਾਵੋ ਲੋਕੋ, ਨਹੀਂ ਤੇ ਹੋ ਜੂ ਖਤਮ ਕਹਾਣੀ। ਰੁੱਖ ਲਗਾਵੋ ਲੋਕੋ, ਨਹੀਂ ਤੇ ਹੋ ਜੂ ਖਤਮ ਕਹਾਣੀ।